ਮੈਂ ਚਾਹ ਤਾਂ ਧਰਨ ਲੱਗ ਗਈ, ਟੈਨਸ਼ਨ ਜਿਹੀ 'ਚ ਦਿਮਾਗ ਹੋਇਆ ਪਿਆ। ਕੀ ਕਰੀਏ ਟੈਨਸ਼ਨਾਂ ਨੂੰ। ਹੁਣ ਉਹਨਾਂ ਦੀ ਭੈਣ ਵੀ ਗੁੱਸੇ ਹੋ ਗਈ, ਆਪ ਵੀ ਨਹੀਂ ਮੰਨਦੇ, ਕੁੜੀ ਨੇ ਵੀ ਆ ਜਾਣਾ, ਭੂਆ ਬਿਨਾਂ ਤਾਂ ਗੱਲ ਨਹੀਂ ਨਾ ਬਣਦੀ ਫਿਰ। ਚੱਲ ਪੁੱਛ ਲੂੰਗੀ ਉਹਨੂੰ ਵੀ ਜੇ ਮੰਨ ਗਏ ਤਾਂ। ਚਲ ਮੈਂ ਪਹਿਲਾਂ ਪੁੱਛ ਹੀ ਲੈਂਦੀ ਹਾਂ ਉਹਨਾਂ ਨੂੰ, ਫਿਰ ਹੀ ਕਰਦੀ ਹਾਂ ਕੰਮ ਪੁੱਛ ਕੇ। ਕਿੱਧਰ ਵਗ ਗਏ ਉਹ? ਪਤਾ ਨਹੀਂ ਕਿੱਧਰ ਵਗ ਗਏ। ਸੁਣਦੇ ਹੋ ਜੀ? ਕਿੱਧਰ ਵਗ ਗਏ?
ਲੈ, ਆਹ ਗੰਢੇ ਜੇ ਪਈ ਸੀ, ਮੈਂ ਗੰਢੇ ਜੇ ਚੇਂਜ ਕਰ ਦਿਆਂ, ਸੈੱਟ ਜੇ ਕਰ ਦਈਏ ਇਹਨਾਂ ਨੂੰ। ਸੁੱਕੇ ਪਏ ਨੇ। ਹਾਂ, ਕੀ ਗੱਲ ਹੈ? ਕੀ ਕਹਿੰਦੀ ਸੀ?
ਮੈਂ ਤੁਹਾਨੂੰ ਐਂ ਕਹਿੰਦੀ ਸੀ।
ਹਾਂ।
ਇੱਕ ਗੱਲ ਸੁਣੋ ਮੇਰੀ ਸਹਿਜ ਮਤੇ ਨਾਲ। ਠੀਕ ਆ? ਮੈਂ ਤੁਹਾਨੂੰ ਐਂ ਆਂਦੀ ਸੀ, ਆਪਾਂ ਕੁੜੀ ਕੋਲੇ ਚੱਲੇ ਆਈਏ।
ਕੁੜੀ ਕੋਲੇ?
ਹਾਂ।
Sinder ਕੋਲੇ?
ਹਾਂ। ਕਿਉਂ ਆਏ ਆ? ਧੀ ਭੈਣ ਬਿਨਾਂ ਨਹੀਂ ਸਰਦਾ ਹੁੰਦਾ।
ਉਹ ਤਾਂ ਗੁੱਸੇ ਵਾਲੀ ਆ।
ਕੋਈ ਨਾ, ਮਨਾ ਲਾਂਗੇ ਆਪਾਂ। ਮੇਰਾ ਤਾਂ ਆਪ ਉਹਦੇ ਨਾਲ ਦਿਮਾਗ ਨਾ ਇੰਨੀ ਟੈਨਸ਼ਨ ਲਈ ਬੈਠਾ, ਜਿੰਨੀ ਵੀ ਤੁਸੀਂ ਕਹਿ ਦੋ। ਮੇਰੀ ਗੱਲ ਸੁਣੋ, ਭਾਵੇਂ ਲੱਖ ਭੈਣਾਂ ਬਣਾ ਲਗੇ, ਪਰ ਆਪਦੀ ਧੀ ਪੁੱਤ ਬਿਨਾਂ ਨਹੀਂ ਸਰਦਾ ਹੁੰਦਾ।
ਆ ਮੇਰੇ ਤਾਂ ਭੈਣ ਵੀ ਇੱਕ ਆ।
ਹੋਰ ਇੱਕ ਜਵਾਕੜੀ ਹੈਗੀ, ਉਹੀ ਰੁੱਸ ਕੇ ਬਹਿ ਗਈ। ਕੁੜੀ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਸੁਲ੍ਹਾ ਸਫਾਈ ਉਹਦੇ ਨਾਲ ਕਰਗੇ ਤਾਂ ਉਹ ਫੇਰ ਆਊਗੀ ਕੁੜੀ ਆਉਣ ਵੇਲੇ ਨੂੰ।
ਚੱਲ ਫਿਰ ਚੱਲ ਵੜਦੇ ਆ।
ਹਾਂ, ਚੱਲ ਗਏ ਆਪਾਂ ਉਹਦੇ ਕੋਲੇ।
ਫਿਰ ਜਾਂ ਤਾਂ ਮੈਨੂੰ ਜੀਰੀ ਦਾ ਕਰ ਲੈਣ ਦੇ, ਜੀਰੀ ਤੋਂ।
ਮੇਰੀ ਗੱਲ ਸੁਣੋ, ਇੰਨੇ ਕੁੜੀ ਦੇ ਦਿਨ ਨੇੜੇ ਲੱਗ ਜਾਣਗੇ। ਜੀਰੀ ਨੂੰ ਆਪਾਂ ਕਿਹੜਾ ਉੱਥੇ 2-4 ਦਿਨ ਰਹਿਣਾ?
ਮੁੜ ਕੇ ਕੰਪੈਨ ਨਹੀਂ ਮਿਲਣੀ।
ਆਥਣ ਨੂੰ ਮੁੜ ਆਵਾਂਗੇ ਆਪਾਂ।
ਆਪਣਾ ਅੱਧਾ ਕਿੱਲਾ ਜਿਹੜਾ ਹੈਗਾ ਆਪਾਂ ਉਹ ਵਢਾ ਦਈਏ ਤੇ ਮੁੜ ਕੇ ਚੱਲ ਵੜਦੇ ਆ।
ਇੱਕ ਤਾਂ ਤੁਸੀਂ ਸੁਣਦੇ ਘੱਟ ਆ ਗੱਲ ਮੇਰੀ। ਆਪਾਂ ਕਿਹੜਾ ਉੱਥੇ 2-4 ਦਿਨ ਰਹਿਣਾ, ਆਥਣ ਨੂੰ ਮੁੜ ਆਵਾਂਗੇ ਆਪਾਂ।
ਚੱਲ ਕੋਈ ਨਹੀਂ, ਮੈਂ ਬਰਾਊਨ ਪਰ ਮੈਂ ਕਰ ਪੈਸੇ ਧੇਲੇ ਦਾ ਹੀ ਪਤਾ ਕਰਦਾ ਫਿਰ।
ਪੈਸੇ ਹੋ ਜਾਊਗਾ, ਕੱਪੜੇ ਲੈ ਆਵਾਂਗੇ, ਸੂਟ ਕੁੜੀ ਨੂੰ, ਕੱਪੜੇ ਲਿਜਾ ਕੇ ਨਾਲ ਉਹਨੂੰ ਡੱਬਾ ਆਪਾਂ ਜਿਹੜਾ ਦੀਵਾਲੀ ਦਾ ਦੇਣਾ ਹੁਣੀ ਦੇ ਆਵਾਂਗੇ।
ਕੁਛ ਲੈ ਕੇ ਵੀ ਜਾਵਾਂ ਕੁੜੀ ਕੋਲੇ।
ਚੱਲ ਫਿਰ ਮੈਂ ਪੁੱਛ ਲੈਣਾ, ਪੈਸੇ ਪੁੱਛਦਾ ਫਿਰ ਪਿੰਡ ਚੋਂ।
ਪਿੰਡ 'ਚ ਇੰਨੇ ਪੈਸੇ ਕੀ ਕਰਨੇ ਆ?
ਕੱਪੜਾ ਲੀੜਾ ਤਾਂ ਫਿਰ ਵੀ ਲੈ ਕੇ।
1500 ਕਾਲਿਆਂ ਤੋਂ ਉਧਾਰ ਲਿਆਵਾਂਗੇ, ਫੇਰ ਦੇ ਦਿਆਂਗੇ ਜੀਰੀ ਆਈ ਤੋਂ। ਐ ਨਹੀਂ ਕੁਛ ਕਹਿੰਦੇ ਹੁੰਦੇ ਕਿ 1500 ਰੁਪਏ ਪੁੱਛ ਲਾ ਤੇ ਆਪਾਂ ਕੱਲ ਨੂੰ ਚੱਲੇ ਆਈਏ ਤੜਕੇ ਸਦੇਹਾਂ ਜਾ ਕੇ ਆਥਣ ਨੂੰ ਮੁੜ ਆਵਾਂਗੇ ਆਪਾਂ।
ਚੱਲ ਠੀਕ ਹੈ।
ਆਹੋ, ਫਿਰ ਮੈਂ ਲਿਆਵਾਂ ਕੱਪੜੇ।
ਆਹੋ ਕਰ ਲੈ ਤਿਆਰੀ, ਕੋਈ ਨਹੀਂ, ਫਿਰ ਦੇਖਦੇ ਬਣਾਉਣਾ ਮੈਂ ਕਰਦਾ ਗੱਲ।
ਬਣਾਉਣੀ ਨਹੀਂ ਰਾਏ, ਆਪਾਂ ਤੜਕੇ ਚੱਲਣਾ। ਤੂੰ ਕੋਈ ਉੱਥੇ ਨੇੜ ਗਵਾਂਢ ਵਾਲੇ ਨੂੰ ਕਿਹਾ, ਜੇ ਕੋਈ ਉੱਥੇ ਕੁਛ ਕਰਨ ਵਾਲਾ ਉਹ ਕਰ ਲੂ ਤੇ ਆਪਾਂ ਚੱਲਣਾਗਾ। ਤੂੰ ਉੱਠ ਕੇ ਖੜਾ ਹੋ ਕੇ ਕਿਹਾ ਹੋ ਕੱਪੜੇ ਕੁੱਪੜੇ ਲਿਆਈਏ ਫਿਰ ਜਾ ਕੇ।
ਚੰਗਾ।
ਗੱਲ ਕਿਹੜਾ ਸੁਣਦੇ ਆ, ਮਾੜੇ ਬੰਦੇ ਨਾਲ ਵੀ ਕੱਟਣਾ ਬਥੇਰਾ ਔਖਾ ਹੁੰਦਾ।
ਗੱਲ ਤਾਂ ਤੇਰੀ ਲੋਟ ਹੈ, ਜੇ ਧੀ ਦੇ ਕੋਲੇ ਜਾਈਏ। ਮੇਰੇ ਤਾਂ ਭੈਣ ਵੀ ਇੱਕ ਹੈ, ਜੇ ਟੁੱਟ ਕੇ ਬਹਿ ਗਈ ਮੇਰੇ ਨਾਲ ਸਰਨਾ ਹੀ ਨਹੀਂ। ਕੁਛ ਲੈ ਕੇ ਵੀ ਜਾਣਾ ਹੋਵੇ ਨਾ ਤਾਂ ਪਿੰਡ ਦੇ ਵਿੱਚੋਂ ਮੈਂ ਪੈਸੇ ਫੜ ਲਿਆਵਾਂ, ਕਰ ਲਾਂਗੇ ਬਾਅਦ ਚ ਉਹਦੇ ਨਾਲ। ਚਲਾਂ ਕੇਰਾ ਮੈਂ ਗੰਢੀ ਧਰਦਾ, ਫੇਰ ਕਰਦਾ ਇਹਨੂੰ ਆ ਕੇ। ਓਏ, ਸਾਰੇ ਕੰਮ ਨਾ ਲਾ ਮੈਂ ਪਿੰਡ 'ਚ ਜਾ ਆਵਾਂ, ਫਿਰ ਕਰਕੇ ਆਉਣਾ, ਕੋਈ ਆ ਗਿਆ ਕੰਮ ਮਾੜਾ ਜਾ ਜਾਈਏ ਜੇ ਚਾਰ ਪੈਸੇ। ਚਲੋ ਚੱਲ ਕੇ ਮੈਂ ਗੁਰਦੀਪ ਨੂੰ ਪੁੱਛਦੇ ਆ, ਜੇ ਹੋਏ ਚਾਰ ਪੈਸੇ ਕੁੜੀ ਕੋਲ ਜਾਣਾ। ਗੁਰਦੀਪ ਸਿੰਘ ਨੂੰ ਪੁੱਛਦੇ ਆ। ਗੁਰਦੀਪ ਸਿੰਘ ਘਰੀ ਐ? ਓ ਗੁਰਦੀਪ ਸਿੰਘ।
ਹਾਂ ਵੀ, ਕਿਹੜਾ ਕਿਹੜਾ ਗਾ? ਹੋਰ ਨਛੱਤਰਾ, ਆ ਜਾ, ਬਾਹਰ ਹੀ ਖੜ ਗਿਆ।
ਹੋ ਗੁਰਦੀਪ ਸਿੰਘ। ਉਹ ਬਸ ਮੈਂ ਕਿਹਾ ਚੱਲ, ਹੋਰ ਠੀਕ ਐ?
ਹੋਰ ਆ ਜਾ। ਹਾਂ ਹਾਂ, ਵਧੀਆ ਵਧੀਆ।
ਹੋਰ?
ਹੋਰ ਦੱਸ, ਬਾਲ ਬੱਚੇ ਠੀਕ ਆ?
ਹਾਂ ਠੀਕ ਆ, ਵਧੀਆ।
ਇੱਕ ਵਧਾਈਆਂ ਭਾਈ ਤੈਨੂੰ।
ਧੰਨਵਾਦ ਬਾਈ।
ਹੋਰ ਗੁੜੀਆ ਤੇਰੀ ਬਾਹਰ ਭਾਗੀ? ਚੱਲ ਆ ਜਾ, ਬਹਿ ਜਾ ਕਰਾ।
ਹਾਂ। ਹੋਰ ਗੁਰਦੀਪ ਸਿੰਘ ਬੈਠੇ ਬੈਠੇ। ਗੁਰਦੀਪ ਸਿੰਘ ਘਰ ਹੁਣ ਪਾਇਆ ਫਿਰ?
ਹਾਂ, ਇਹ ਹੁਣੀ ਪਾਇਆ ਬਾਈ। ਹੋਰ ਤੈਨੂੰ ਪਤਾ ਹੀ ਆ।
ਗੁਰਦੀਪ ਸਿੰਘ ਮੈਂ ਕੰਮ ਆਇਆ ਸੀ ਤੇਰੇ ਕੋਲੇ।
ਬੋਲ ਬਾਈ।
ਮੈਂ ਆਪਣੀ ਉਹ ਕੁੜੀ ਛਿੰਦਰ ਨਹੀਂ ਜਿਹੜੀ?
ਹਾਂ ਹਾਂ, ਛੋਟੀ। ਹਾਂ ਹਾਂ।
ਹਾਂ, ਮੈਂ ਉਹਦੇ ਕੋਲੇ ਜਾਣਾ ਸੀਗਾ ਹੁਣ।
ਅੱਛਾ, ਉਹ ਤਾਂ ਸੁੱਖ ਸ਼ਾਂਤੀ ਆ?
ਤੇ ਮੈਨੂੰ ਹਾਂ ਬਾਗੋ ਬਾਗ।
ਬਸ ਠੀਕ ਠੀਕ ਆ।
ਤੇ ਮੈਂ ਕਿਹਾ ਚੱਲ ਕੁੜੀ ਨੂੰ ਕੁਛ ਲੈ ਜਾਂਗੇ, ਤੇ ਮੈਨੂੰ ਮੌਕੇ ਤੇ ਕਿਸੇ ਪਾਸਿਓਂ ਪੈਸੇ ਬਣੇ ਨਹੀਂ, ਤੇ ਮੈਂ ਕਿਹਾ ਚੱਲ ਮੈਂ ਗੁਰਦੀਪ ਸਿੰਘ ਕੋਲੇ ਜਾ ਕੇ ਆਉਣਾ ਤੇ ਉਹਦੇ ਕੋਲੇ ਕੋਈ ਹੱਲ ਹੋਵੇ, ਤੇ ਮੈਨੂੰ ਪੈਸਿਆਂ ਦਾ ਤੂੰ ਹੱਲ ਕਰਕੇ ਦੇ ਹੁਣ ਥੋੜ੍ਹੇ ਘਣੇ ਦਾ।
ਚਲੋ ਜ਼ਰੂਰੀ ਆ ਭਾਈ। ਠੀਕ ਆ। ਠੀਕ ਠੀਕ ਆ।
ਹਾਂ,
ਚੱਲ ਦੇਖਦਾ ਮੈਂ। ਹੋਰ ਆ ਦੋਜੀ ਨੂੰ ਕਿਹਾ ਸੀ ਮੈਂ ਕੱਲ ਫੜਾ ਕੇ ਗਿਆ ਸੀ। ਲੈ ਬਾਈ ਨਛੱਤਰਾ, ਇਹ ਕੱਲ ਦੋਜੀ ਹੱਥ ਨੇ ਫੜਾ ਕੇ ਗਿਆ ਸੀ।
ਧੰਨਵਾਦ ਧੰਨਵਾਦ।
ਹੋਰ
ਆ ਬਸ ਆਹ ਜੀਰੀ ਜੀ ਹੁਣ ਵਢਾ ਦੂੰ ਮੈਂ, ਅੱਧੇ ਕਿੱਲੇ ਦੀ ਵੱਢਣਗੇ ਹੁਣ।
ਲਾ ਕੋਈ ਨਾ ਕੋਈ ਨਾ। ਠੀਕ ਠੀਕ ਆ।
ਜੱਗੇ ਕਹਿੰਦੇ ਨਾਲ ਹੀ ਹੁਣ ਵੱਢਣ ਲੱਗਣਗੇ।
ਹਾਂ ਹਾਂ, ਤਾਂ ਨਾਲ ਹੀ ਵੱਢੀ ਜਾਊ ਨਾ ਨਾਲ ਟਰੈਕਟਰ ਵਾਲੀ ਉੱਥੇ ਹੀ ਕੰਮ ਆ ਜਾਂਦਾ।
ਹਾਂ, ਉਹਦੇ ਨਾਲ ਵੱਢੀ ਤੇ ਮੈਂ ਉਦੋਂ ਤੈਨੂੰ ਦੇ ਕੇ ਹੀ ਜਾਊਂ।
ਨਾ ਨਾ, ਕੋਈ ਨਾ ਕੋਈ ਨਾ।
ਹਾਂ, ਕਿਉਂਕਿ ਹਜੇ ਕੁੜੀ ਭੇਜਣ ਲੱਗੀ ਨਹੀਂ ਯਾਰ।
ਕੁੜੀ ਤਾਂ ਪਤਾ ਨੀ ਕਿੱਥੋਂ ਭੇਜੂ, ਫੋਨ ਫਾਨ ਆ ਜਾਂਦਾ ਠੀਕ ਠਾਕ ਆ?
ਹਾਂ, ਆਹ ਫੋਨ ਫਾਨ ਠੀਕ ਆ, ਵਧੀਆ ਫਸਟ ਕਲਾਸ।
ਚਲ ਚਲ, ਫਿਰ ਤਾਂ ਪੜ੍ਹਾਈਆਂ ਚੱਲਣਗੀਆਂ ਨਾ ਪਹਿਲਾਂ, ਫੇਰ ਕੰਮ ਕਾਰ ਦਾ ਤੈਨੂੰ ਪਤਾ ਆਪਦੇ ਖਰਚੇ ਬਹੁਤ ਹੋ ਜਾਂਦੇ ਬੱਚਿਆਂ ਦੇ ਉਧਰ।
ਹਾਂ ਤੇ ਹਾਂ, ਔਖਾ ਹੋ ਜਾਂਦਾ, ਗੱਲ ਤਾਂ ਸਹੀ ਹੈ।
ਹੋਰ ਚਲ ਇੰਨੀ ਬਹੁਤ ਆ, ਬਾਗੀ ਆਪਦੇ ਕਿੱਤੇ ਲੱਗ ਗਈ ਚੱਲ ਵਿਚਾਰੀ ਯਾਰ।
ਇਹ ਭਈ ਪ੍ਰਮਾਤਮਾ, ਮੈਂ ਤਾਂ ਤੁਹਾਨੂੰ ਪਤਾ ਹੈ ਹੀ ਨਹੀਂ ਸੀ ਕੋਈ ਐਡਾ ਖਾਸ, ਮੇਰਾ ਤਾਂ ਹੈ ਨਹੀਂ।
ਹੋਰ ਪ੍ਰਮਾਤਮਾ ਚੱਲ ਵਧੀਆ। ਹਾਂ ਚਲੋ ਉਹੀ ਤਾਂ ਗੱਲ ਆ।
ਉਹਨੇ ਆਪ ਦਾ ਆਪ ਰਚਿਆ ਉਹਨੇ ਧੀ। ਮੈਂ ਕਹਿੰਦਾ ਵੀ ਜੇ ਹੋਵੇ ਤਾਂ ਇਹ ਮੇਰੀ ਧੀ ਵਰਗੀ ਹੋਵੇ, ਸਭ ਨੂੰ ਰੱਬ ਹਨਾ ਵਧੀਆ ਸੋਚਿਆ।
ਨਹੀਂ ਬਾਕੀ ਚਲੋ ਉਹੀ ਤਾਂ ਗੱਲ ਆ, ਪ੍ਰਮਾਤਮਾ ਸੁਣਦਾ ਸਹੀ ਬੰਦੇ ਦੀ।
ਹਾਂ, ਵਧੀਆ ਮਿਹਨਤ ਕਰਕੇ ਗਈ।
ਹਾਂ ਉਹੀ ਆ ਨਾ, ਖੈਰ ਕੁੜੀ ਸਿਆਣੀ ਸੀ।
ਮੈਂ ਨਸ਼ਤ ਤੇਰੇ ਨਾਲ ਗੁਰਦੀਪ ਸਿੰਘ, ਮੈਂ ਇਹ ਗੱਲ ਸੋਚੀ ਵੀ ਯਾਰ ਮੈਂ ਐਡਾ ਕੰਮ ਕਰ ਸਕਦਾ,
ਹੂੰ। ਚਲੋ
ਮੈਂ ਮੇਰੀ ਐਡੀ ਬਣ ਸਕਦੀ ਵੀ ਯਾਰ ਮੇਰੀ ਧੀ ਵੀ ਬਾਹਰ ਜਾ ਸਕਦੀ ਆ।
ਚਲੋ ਕੁਦਰਤ ਨਾ ਪਰ ਪਰਮਾਤਮਾ।
ਮੈਂ ਕਦੇ ਸੋਚ, ਮੈਂ ਤਾਂ ਉਹਨੂੰ ਯਕੀਨ ਮੰਨੀ, ਮੈਂ ਤਾਂ ਉਹਨੂੰ ਐ ਸੀ ਵੀ ਵਿਆਹ ਕੇ ਤੋਰ ਦਿਆਂ ਘਰੇ ਆਪਦੇ, ਤੇ ਉਹ ਬਸ ਉਹ ਜੋ ਉਹਨੇ ਬਣਾ ਲਿਆ, ਉਹਨੇ ਆਪ ਦਾ ਬਣਾ ਲਿਆ।
ਨਾ ਠੀਕ ਠੀਕ ਆ। ਨਾ ਚੱਲ ਵਧੀਆ ਯਾਰ, ਬੱਚੇ ਖੈਰ ਸਿਆਣੇ ਨੇ ਤਾਂ ਫਰਕ ਆ।
ਹਾਂ ਹਾਂ,
ਹੂੰ।
ਚਲੋ ਠੀਕ ਆ ਗੁਰਦੀਪ ਸਿੰਘ, ਤੇਰਾ ਬਹੁਤ ਬਹੁਤ ਧੰਨਵਾਦ।
ਹਾਂ ਤਾਂ ਕੋਈ ਨਾ, ਹੋਰ ਚਾਹ ਬਣਾ ਲੈਂਦੇ ਆ।
ਨਾ ਨਾ, ਬਸ ਤਾਂ ਚਾਹ ਪਾਣੀ ਦਾ ਤੇਰਾ ਇੰਨਾ ਹੀ ਬਹੁਤ ਆ ਮੇਰਾ, ਤੂੰ ਆਹ ਕੰਮ ਕਰਤਾ।
ਠੀਕ ਠੀਕ। ਹਾਂ ਕੋਈ ਨਾ ਕੋਈ ਨਾ।
ਮੈਂ ਜਾਣਾ ਫਿਰ, ਤੈਨੂੰ ਪਤਾ ਘਰੋਂ ਕਹੀ ਜਾਂਦੇ ਸੀ। ਹੈਂ, ਚੰਗਾ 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 ਗੁਰਦੀਪ ਸਿੰਘ, ਤੂੰ ਵਾਧਾ ਰਹਿ ਭਰਾ।
ਹਾਂ ਚੱਲ ਕੋਈ ਨਾ, ਜਾ ਜਾ ਫਿਰ। ਹਾਂ ਠੀਕ, ਚੰਗਾ।
ਲੈ ਜਗਦੀਸ਼ ਸਿੰਘ ਤੋਂ ਤਾਂ ਲਿਆਂਦੇ ਪੈਸੇ, ਹੁਣ ਛਿੰਦਰ ਕੋਲੇ ਵੀ ਆਪਾਂ ਜਾ ਹੀ ਆਈਏ। ਦੇਖਦਾ ਪਹਿਲਾਂ ਵਾਲੀ ਬੱਸ ਹੀ ਚੜ ਜਾਂਗੇ। ਮੈਂ ਹੋਰ ਪੈਸੇ ਤਾਂ ਚੱਲ ਮਿਲ ਗਏ। ਲੈ ਲੈ ਆ ਲਿਆਂਦੇ ਪੈਸੇ।
ਲਿਆਂਦੇ?
ਹਾਂ ਫੜ।
ਚਲ ਵਧੀਆ ਹੋਇਆ।
ਤੂੰ ਬਾਜ਼ਾਰ ਚੋਂ ਹੁਣ ਤਾਂ ਸਮਾਨ ਲਿਆ
ਅੱਛਾ,
ਤੇ ਆ ਪਹਿਲੀ ਬੱਸ ਹੀ ਚੱਲ ਵੜਾਂਗੇ ਫਿਰ ਕੱਲ੍ਹ ਨੂੰ।
ਪੈਸੇ ਕਿੰਨੇ ਕੁ ਲੈਂਦੇ? ਕਿੰਨੇ ਆਏ?
ਹੈਗਾ 5000 ਰੁਪਇਆ ਹੈਗਾ ਗਾ।
ਚੱਲ ਫਿਰ ਤਾਂ ਸਰ ਜੂਗਾ, ਤੇ ਨਾਲ ਚੱਲਾਂਗੇ।
ਹਾਂ ਤੂੰ ਸੂਟ ਸਾਟ ਲਿਆ। ਹਾਂ ਮੈਂ ਨਾਲ ਚੱਲੂੰ ਤੇਰੇ।
ਚੱਲ ਠੀਕ ਹੈ,
ਸੂਟ ਸਾਟ ਲਿਆ ਫਿਰ। ਹੈਂ ਤੇ
ਫਿਰ ਸਮਾਨ ਇੱਥੇ ਲੈ ਚੱਲਾਂਗੇ।
ਹਾਂ ਲੈ ਚੱਲਾਂਗੇ,
ਇਹ ਵੀ ਤੇ ਚਿੰਤਾ ਆ ਗਈ ਜੇ ਨਾ ਬੋਲੇ ਕੀ ਕਰਾਂਗੇ।
ਕੋਈ ਨਹੀਂ ਫਿਰ ਦੇਖੀ ਜਾਊ। ਫਿਰ ਹੁਣ ਇੱਕ ਕੁੜੀ ਦਾ ਤੋਰਤੀ ਬਾਹਰਲੇ ਦੇਸ਼, ਇੱਕ ਕੁੜੀ ਨੂੰ ਹੁਣ ਆਪਾਂ ਮਨਾਉਣ ਜਾਂਦੇ ਹਾਂ।
ਹੋਰ ਆਹੀ ਸੋਚ ਲੱਗੀ ਪਈ ਆ।
ਹੈਂ ਕੋਈ ਨਹੀਂ, ਇਹ ਵੀ ਆਪਣੀ ਧੀ ਆ, ਹੁਣ ਇਹਦੇ ਬਿਨਾਂ ਵੀ ਨਹੀਂ ਸਰਦਾ।
ਚੱਲ ਚੱਲ ਫਿਰ ਚੱਲੀਏ ਆਪਾਂ।
ਹੋਰ ਚੱਪ ਚੱਲਦੇ ਆਂ ਤੂੰ
ਮੈਂ ਮਾੜਾ ਜਿਹਾ ਰਸੋਈ ਚ ਭਾਂਡੇ ਚੱਕ ਦਿਆਂ।
ਤੂੰ ਰਸੋਈ ਦੇ ਭਾਂਡੇ ਭੂੰਡੇ ਚੱਕ ਤੇ ਕੱਲ੍ਹ ਨੂੰ ਚੱਲਾਂਗੇ ਆਪਾਂ। ਤੇ ਤੂੰ ਕੇਰਾਂ ਉਹ ਕਰ ਪੈਸੇ ਪੂਸੇ, ਸੂਟ ਸਾਟ ਲਿਆ ਬਾਜ਼ਾਰੋਂ।
ਚੱਲ।
ਚੰਗਾ। ਹਾਂ ਇਹਦਾ ਕੰਮ ਨਿਬੜ ਗਿਆ।
ਨਛੱਤਰਾ, ਘਰੇ ਆਂ?
ਹਾਂ ਤਾਰਾ ਸਿਆਂ, ਲੰਘਿਆ ਆ ਜਾ, ਘਰੇ ਆਂ। ਆ ਜਾ, ਆ ਜਾ, ਆ ਜਾ, ਲੰਘਿਆ ਲੰਘਿਆ ਆ ਜਾ ਤਾਰਾ ਸਿਆਂ, ਬਹਿੰਦੇ ਮੰਜੇ ਤੇ।
ਚੱਲ ਨਛੱਤਰਾ, ਬੈਠਦੇ ਆ।
ਮੈਂ ਉਹ ਦੇਖਦਾ ਸੀਗਾ, ਉਹ ਲਾਇਆ ਸੀ ਸਾਗ ਜਿਹਾ ਥੋੜਾ ਜਿਹਾ।
ਹੋਰ ਨਛੱਤਰਾ, ਤੇਰੀ ਸਿਹਤ ਸੁਹਤ ਠੀਕ ਹੈ?
ਬਸ ਵਧੀਆ, ਟਾਈਮ ਪਾਸ ਹੋਈ ਜਾਂਦਾ ਬਾਈ।
ਚਲੋ, ਮੈਂ ਵੀ ਆਖਿਆ ਚੱਲ ਨਛੱਤਰ ਨੂੰ ਮਿਲ ਆਉਣੇ ਆਂਗੇ।
ਹਾਂ, ਵਧੀਆ ਕੀਤਾ। ਹੋਰ?
ਠੀਕ ਆ ਨਛੱਤਰਾ, ਕੁੜੀ ਦਾ ਫਿਰ ਫੋਨ ਫਾਨ ਆ ਜਾਂਦਾ?
ਹਾਂ, ਕੁੜੀ ਦਾ ਫੋਨ ਆਉਂਦਾ ਨਛੱਤਰ ਆਪਣਾ, ਤੇਰੇ ਨਾਲ ਤਾਰਾ ਸਿਆਂ ਵਧੀਆ ਆਉਂਦਾ ਫੋਨ, ਲਾ ਲੈਂਦੀ ਆ ਕੁੜੀ ਨੂੰ।
ਠੀਕ ਹੈ।
ਫੋਨ ਲਾਉਂਦੀ ਆ।
ਚਲੋ, ਨਹੀਂ ਤਾਂ ਸਾਡੇ ਵੀ ਉੱਥੇ ਗਿਆ ਹੋਇਆਗਾ ਮੇਰੇ ਸਾਲੇ ਦਾ ਮੁੰਡਾ।
ਅੱਛਾ।
ਹਾਂ, ਉਹਦਾ ਹੀ ਫੋਨ ਆਇਆ ਸੀ ਮੈਨੂੰ ਪਰਸੋਂ ਆਥਣੇ।
ਅੱਛਾ।
ਕਹਿੰਦਾ ਵੀ ਤੁਹਾਡੇ ਪਿੰਡ ਦੀ ਕੁੜੀ ਆਈ ਹੈ ਸਾਡੇ ਕੋਲੇ। ਮੈਂ ਕਿਹਾ ਕੋਈ ਗੱਲ ਨਹੀਂ, ਆਪਣੀ ਹੈਗੀ ਇਹ, ਮਾੜਾ ਮੋਟਾ ਚਲੋ ਜੋ ਕੰਮ ਕੁੰਮ ਜੇ ਨਾ ਮਿਲਿਆ ਮਾੜਾ ਮੋਟਾ ਤਾਂ ਇਹਨੂੰ ਕੰਮ ਕੁੰਮ ਦਵਾਇਓ ਤੁਸੀਂ।
ਹਾਂ, ਹਜੇ ਲੱਗੀ ਨਹੀਂ ਕੰਮ ਤੇ।
ਹਾਂ ਹਾਂ, ਹੌਲੀ ਹੌਲੀ ਮਿਲਦੇ ਨੇ, ਉੱਥੇ ਕਿਹੜਾ ਜਾਣ ਸਾਰ ਕੰਮ ਮਿਲ ਜਾਂਦੇ ਨੇਗੇ। ਬਹੁਤ ਔਖਾ ਉਧਰ ਜਵਾਕਾਂ ਨੂੰ ਸੈੱਟ ਹੋਣਾ ਜਾ ਕੇ।
ਹਾਂ, ਪੈਸਾ ਪੂਸਾ ਤਾਂ ਨਹੀਂ ਹਜੇ ਕੋਈ ਭੇਜਣ ਲੱਗੀ?
ਪੈਸਾ ਤਾਂ ਫਿਰ ਹੌਲੀ ਹੌਲੀ ਭੇਜਣ ਲੱਗ ਜੂਗੀ, ਜਦੋਂ ਭੇਜਣ ਲੱਗ ਗਈ ਨਾ, ਥੋੜੀ ਬਹੁਤੀ ਜ਼ਮੀਨ ਬਣਾ ਲਈ।
ਆਹ ਉਹ ਤਾਂ ਬਾਕੀ ਪਰਮਾਤਮਾ ਦੇ ਸਾਰੇ ਆ, ਤਾਰਾ ਸਿਆਂ, ਦੇਖਦੇ ਆ ਕੀ ਬਣਦਾ ਹੈ। ਹਜੇ ਤਾਂ ਕੁੜੀ ਗਈ ਆ ਨਾ।
ਘਰ ਘੁਰ ਪਾ ਲਈ, ਠੀਕ ਆ, ਵਧੀਆ।
ਹਾਂ, ਬਣਾਉਣਾ।
ਬਾਕੀ ਜਵਾਕਾਂ ਦਾ ਕੋਈ ਪਤਾ ਨਹੀਂ ਹੁੰਦਾ ਹੈਗਾ, ਬਾਹਰ ਜਾ ਕੇ ਆਪਦੀ ਰੰਗ ਢੰਗ ਫਿਰ ਕਹਿ ਨਹੀਂ ਨਾ ਸਕਦੇ ਕੋਈ ਗੱਲਬਾਤ।
ਬਦਲ ਜਾਂਦੇ ਨੇ।
ਹਾਂ ਹਾਂ।
ਨਹੀਂ, ਇਸ ਗੱਲੋਂ ਤਾਂ ਮੇਰੀ ਧੀ ਸਿਆਣੀ ਆ।
ਚਲੋ ਆਪਾਂ ਵੀ ਇਹੀ ਕਹਿੰਦੇ ਆ ਵੀ ਸਿਆਣੀ ਹੋਈ ਰਹੇ, ਪਰ ਮਾਹੌਲ ਠੀਕ ਨਹੀਂ ਨਾ ਹੈਗਾ।
ਚਲੋ ਬਾਕੀ ਮੇਰੇ ਪਰਮਾਤਮਾ ਜਿਹੜਾ ਨਾ, ਵਧੀਆ ਧੀ ਚੰਗੀ ਆ, ਕਿਉਂ ਹੁਣ ਆਪਦੀ ਮਿਹਨਤ ਕਰਕੇ ਗਈ ਆ, ਮੈਥੋਂ ਤਾਂ ਭੋਰਾ ਪੈਸਾ ਨਹੀਂ ਲੱਗਿਆ ਉਹ ਤੇ।
ਹਾਂ, ਉਹ ਤਾਂ ਹੈ, ਸਾਰੇ ਤਾਂ ਨਹੀਂ ਜਵਾਕ ਇੱਕੋ ਜਿਹੇ ਹੁੰਦੇ ਵੈਸੇ ਵਿੱਚ, ਪਰ ਆਪਾਂ ਕਹਿ ਨਹੀਂ ਨਾ ਸਕਦੇ ਹੈਗੇ, ਟਾਈਮ ਬਹੁਤ ਖਰਾਬ ਆਇਆ ਪਿਆ।
ਚਲੋ।
ਗੱਲ ਇਹ ਹੈਗੀ।
ਜਿਵੇਂ ਉਹਨੂੰ ਮਾਲਕ ਨੂੰ ਮਨਜ਼ੂਰ ਆ ਫਿਰ।
ਹਾਂ ਹਾਂ, ਇਹ ਤਾਂ ਹੈ ਗੱਲ।
ਹੋਰ ਚਾਹ ਪਾਣੀ ਬਣਾਵਾਂ?
ਨਾ ਨਾ, ਚਾਹ ਪਾਣੀ ਤਾਂ ਬੱਸ ਪੀ ਕੇ ਆਇਆ ਸੀਗਾ। ਚਲੋ ਮੈਂ ਕਿਹਾ 2 ਮਿੰਟ ਉਹਦੇ ਨਾਲ ਗੱਲਬਾਤ ਕਰ ਆਉਣੀ ਆ।
ਵਧੀਆ ਕੀਤਾ ਵੀ ਦੱਸਿਆ ਤੁਸੀਂ ਸਾਲੇ ਦਾ ਮੁੰਡਾ ਉੱਥੇ।
ਨਹੀਂ ਨਹੀਂ, ਕੋਈ ਫਿਕਰ ਹੀ ਨਾ ਕਰ ਤੂੰ।
ਬਸ ਠੀਕ ਆ।
ਹਾਂ, ਆਪਾਂ ਨੂੰ ਕਹਿਤਾ ਵੀ ਕੁੜੀ ਆਪਣੀ ਹੋਈ ਆ, ਮਾੜਾ ਮੋਟਾ ਚਲੋ ਜੋ ਵੀ ਹੋਇਆ ਹਨਾ।
ਚੰਗਾ ਚੰਗਾ।
ਵੀ ਖਿਆਲ ਰੱਖਣਾ।
ਚੰਗਾ ਬਾਈ, ਚੰਗਾ।
ਹਾਂ ਹਾਂ, ਚੱਲ ਠੀਕ ਹੈ ਨਛੱਤਰਾ।
ਚੰਗਾ ਚੰਗਾ ਬਾਈ, ਚੰਗਾ, ਧੰਨਵਾਦ ਧੰਨਵਾਦ। ਆਹ ਤਾਰਾ ਸਿੰਘ ਕੀ ਕਹਿ ਗਿਆ ਵੀ ਬੱਚੇ ਜਾ ਕੇ ਉੱਧਰ ਬਦਲ ਜਾਂਦੇ ਨੇ, ਮੇਰੀ ਧੀ ਤਾਂ ਬਦਲਦੀ ਨਹੀਂ। ਨਾ ਨਾ, ਹੇ ਪਰਮਾਤਮਾ, ਮੇਰੀ ਧੀ ਨਾ ਬਦਲੇ। ਜੇ ਕਿਤੇ ਬਦਲ ਗਈ ਫੇਰ? ਚਲ ਕੋਈ ਨਹੀਂ, ਦੇਖੀ ਜਾਊਗੀ, ਪਰ ਮੈਨੂੰ ਨਹੀਂ ਲੱਗਦਾ, ਮੈਨੂੰ ਵਿਸ਼ਵਾਸ ਹੈ ਮੇਰੀ ਧੀ ਬਦਲਦੀ ਨਹੀਂ। ਇਹ ਹੋਰਾਂ ਦੇ ਧੀਆਂ ਹੋਣਗੀਆਂ ਜਿਹੜੀਆਂ ਬਦਲ ਜਾਂਦੀਆਂ ਨੇ, ਮੈਨੂੰ ਆਪਣੀ ਧੀ ਤੇ ਵਿਸ਼ਵਾਸ ਹੈ। ਜਾਣਾ ਕਰਨਾ ਫਿਰ।
ਕਿੱਧਰ ਵਗ ਗਏ?
ਹਾਂ, ਕਰਨਾ ਪੈਂਦਾ ਕੰਮ।
ਨਹਾ ਲੈਂਦੇ ਨਾ ਹੁਣ ਤੁਸੀਂ।
ਹਾਂ।
ਉੱਥੇ ਹੀ ਬੈਠੇ ਆ ਬਸ। ਨਹਾ ਲਓ ਉੱਠ ਕੇ, ਹੁਣ ਤਿਆਰ ਹੋ ਕੇ ਚੱਲਾਂਗੇ, ਆਥਣ ਨੂੰ ਮੁੜਨਾ ਵੀ ਆ।
ਚੱਲ ਆਹ ਕੱਪੜੇ ਲਿਆ ਫਿਰ।
ਆਹੋ, ਲਿਆਉਣੀ ਆ ਕੱਪੜੇ ਮੈਂ।
ਆਹ ਫੜੋ ਕੱਪੜੇ।
ਲਿਆ।
ਨਹਾ ਲਓ ਫਟਾਫਟ, ਬੱਸ ਦਾ ਵੀ ਉਧਰੋਂ ਟਾਈਮ ਹੋਇਆ ਪਿਆ, ਮੈਂ ਵੀ ਕੱਪੜੇ ਪਾਉਣੇ ਆ ਹਜੇ। ਮਿੰਟ ਮਾਰਿਓ ਕੇਰਾਂ।
ਲੈ, ਹੋਰ ਲੇਟ ਨਾ ਹੋ ਜਾਈਏ ਕਿਤੇ, ਜਾਣਾ ਹੈ ਨਹਾ ਕੇ। ਚੱਲੀਏ।
ਘੰਟਾ ਹੋ ਗਿਆ ਹੁਣ। ਐ ਨਹੀਂ ਵੀ ਨਹਾ ਕੇ ਨਿਕਲਿਆ ਮੈਂ, ਕਿਹੜੇ ਵੇਲੇ ਤਿਆਰ ਹੋਈ ਬੈਠੀ ਆ। ਬੱਸ ਦਾ ਟਾਈਮ ਹੋਇਆ ਪਿਆ, ਮੁੜਨਾ ਵੀ ਹੈਗਾ ਆਥਣ ਨੂੰ।
ਉਹ ਚੱਲੀਏ, ਮੈਂ ਤਾਂ ਨਹਾ ਲਿਆ। ਲੇਟ ਨਾ ਹੋ ਜਾਈਏ ਕਿਤੇ ਆਪਾਂ।
ਆ ਜਾਓ, ਆ ਜਾਓ, ਮੈਂ ਤਾਂ ਬਹੁਤ ਟਾਈਮ ਦੀ ਉਡੀਕੀ ਜਾਨੀ ਆ। ਪੱਗ ਲਿਆ ਕੇ ਦਿੰਨੀ ਆ, ਬੰਨ੍ਹ ਲਓ ਦਵਾ ਦਵਾ। ਬਹੁਤ ਟਾਈਮ ਲਾਤਾ ਤੁਸੀਂ ਤਾਂ।
ਲਿਆ ਲਿਆ, ਛੇਤੀ ਕਰ ਪੱਗ। ਟਾਈਮ ਬਹੁਤ ਹੋ ਗਿਆ।
ਆ ਗਈ, ਆ ਗਈ।
ਟਾਈਮ ਨਾਲ ਚੱਲਾਂਗੇ, ਫਿਰ ਜਾ ਕੇ ਆਵਾਂਗੇ।
ਲੈ ਬੰਨ੍ਹ ਲਓ ਫਟਾਫਟ।
ਹੋਰ ਲਿਆ ਪੱਗ ਫੜਾ, ਬੰਨ੍ਹਾਂ।
ਟਾਈਮ ਹੀ ਬਹੁਤ ਲੱਗ ਗਿਆ, ਆਪਾਂ ਨੂੰ ਤਾਂ ਮੁੜਨਾ ਵੀ ਆਥਣ ਨੂੰ। ਛੇਤੀ ਕਰੋ ਮਾੜਾ ਜਿਹਾ।
ਹਾਂ, ਮੈਂ ਕਰਦਾ, ਪੱਗ ਬੰਨ੍ਹਦਾ ਮੈਂ। ਲੈ ਆ, ਛੇਤੀ ਕਰ, ਪਤਾ ਲੇਟ ਹੋ ਗਏ।
ਹੋਰ।
ਆ ਬੱਸ ਨੇ ਲੇਟ ਕਰਾਤੇ।
ਉਹੀ ਆਥਣ ਹੋ ਗਿਆ, ਜਿਹੜੀ ਗੱਲੋਂ ਡਰਦੇ ਸੀ।
ਮੈਂ ਤੈਨੂੰ ਪਹਿਲਾਂ ਕਿਹਾ ਸੀ ਤੁਰ ਪਾ, ਤੂੰ ਤਾਂ ਤੁਰੀ ਨਹੀਂ।
ਕੰਮਾਂ ਵਾਸਤੇ।
ਤਿਆਰ ਹੋਣ ਤੇ ਬਹੁਤ ਟਾਈਮ ਲਾ ਦਿੰਨੀ ਆ ਤੂੰ।
ਬਾਹਲਾ ਟਾਈਮ ਨਹੀਂ ਰੁਕਦੇ।
ਆ ਜਾ, ਆ ਜਾ, ਚੱਲ ਹਮ ਚਲਾ।
ਅਜੇ ਬਾਹਲਾ ਟਾਈਮ ਨਹੀਂ ਰੁਕਦੇ।
ਹੋਰ ਲੇਟ ਹੋ ਗਏ ਆਪਾਂ ਤਾਂ।
ਬਾਹਲਾ ਟਾਈਮ ਨਹੀਂ ਹੁਣ ਰੁਕਣਾ।
ਆਹੋ, ਵੱਧ ਘੱਟ ਗੱਲ ਵੀ ਨਾ ਕਰੀਂ ਤੂੰ।
ਹੋਰ।
ਚੰਗਾ।
ਛੇਤੀ ਮੁੜਾਂਗੇ।
ਹਾਂ, ਵੱਧ ਘੱਟ ਗੱਲ ਨਾ ਕਰੀਂ ਕੋਈ।
ਬੋਲਦੀ ਨਹੀਂ ਮੈਂ।
ਹਾਂ। ਹੋਰ ਜੀ ਜੀਤਿਆ।
ਓਏ ਕੀ ਹਾਲ ਆ ਨਛੱਤਰ ਸਿਆਂ? ਕੀ ਹਾਲ ਨੇ ਤੇਰੇ?
ਹੋ ਬਾਈ।
ਹੋ ਠੀਕ ਹੋ? ਵਧੀਆ?
ਹਾਂ, ਵਧੀਆ।
ਹੋਰ ਠੀਕ ਹੋ ਬਾਈ? ਹਾਂ। ਹੋਰ ਅੱਜ ਕਿੱਧਰ ਸੂਰਜ ਚੜ੍ਹਿਆ ਫਿਰ?
ਮੈਂ ਕਿਹਾ ਚੱਲ ਕੁੜੀ ਕੋਲੇ ਗੇੜਾ ਮਾਰ।
ਚੱਲ ਵਧੀਆ। ਉਹ ਭਾਗਵਾਨੇ, ਆ ਗੱਲ ਸੁਣੀਂ ਮਾੜਾ ਜਿਹਾ, ਤੇਰਾ ਭਰਾ ਆਇਆ।
ਭਰਾ ਆਇਆ? ਇਹ ਕਿੱਧਰੋਂ ਆ ਗਿਆ? ਨਾ ਤੈਨੂੰ ਘਰ ਦਿਸ ਗਿਆ ਅੱਜ ਮੇਰਾ? ਨਾ ਉਹਦੇ ਤਾਂ ਤੂੰ ਮੈਨੂੰ ਪਟਕ ਦੇਣੇ ਜਵਾਬ ਦੇਤਾ ਸੀ, ਅੱਜ ਕੀ ਲੈਣ ਆਇਆ?
ਉਹ ਚੱਲ ਕੋਈ ਨਾ, ਆਇਆਂ ਨੂੰ ਬਾਹਲਾ ਉੱਚਾ ਨਹੀਂ ਬੋਲੀਦਾ ਹੁੰਦਾ ਹੈਗਾ।
ਫਿਰ ਵੀ
ਨਹੀਂ, ਉਹਦੇ ਤਾਂ ਮੇਰੀ ਇੰਨੀ ਬੇਇੱਜ਼ਤੀ ਕਰਕੇ ਤੋਰੇ।
ਚੱਲ ਕੋਈ ਨਾ,
ਘਰੇ ਆਏ ਹੈਗੇ। ਕੋਈ ਨਾ, ਐ ਨਹੀਂ ਬੋਲਦੇ ਹੁੰਦੇ। ਜਦੋਂ ਨੀਵਾਂ ਹੋ ਕੇ ਆ ਗਿਆ, ਪਿੱਛੇ ਕੀ ਰਹਿ ਗਿਆ?
ਨਾ ਤੁਸੀਂ ਮੇਰੀ ਉਹਦੇ ਬੇਇੱਜ਼ਤੀ ਕੀਤੀ, ਪਟਕ ਦੇਣੇ ਜਵਾਬ ਦਿੱਤਾ ਸੀ।
ਮੈਂ ਤਾਂ ਨਹੀਂ ਕੀਤੀ।
ਉਹ ਚਲੋ ਕੋਈ ਨਾ, ਆਜੋ ਅੰਦਰ ਬਹਿ ਕੇ ਗੱਲ ਕਰਦੇ ਹਾਂ। ਆਜੋ ਵੀ ਨਛੱਤਰ ਸਿਆਂ ਅੰਦਰ ਚੱਲ, ਆਜੋ, ਆਜੋ।
ਅੰਦਰ ਬਹਿ ਕੇ ਕੀ ਗੱਲ ਕਰਨੀ
ਚੱਲ ਚੱਲ, ਕੋਈ ਨਾ, ਬਾਹਲਾ ਨਹੀਂ ਬੋਲਦੇ ਹੁੰਦੇ ਐਵੇਂ। ਹੋਰ ਨਛੱਤਰ ਸਿਆਂ?
ਵਧੀਆ ਬਾਈ, ਵਧੀਆ ਜੀਤ।
ਹੋਰ ਨਛੱਤਰ ਸਿਆਂ ਬਾਈ, ਮੈਨੂੰ ਤਾਂ ਬਾਹਲੀ ਖੁਸ਼ੀ ਹੋਈ ਹੈ ਤੇਰੇ ਆਏ ਦੀ।
ਆਉਣਾ ਤਾਂ ਸੀਗਾ ਹੀ ਬਾਈ ਮੈਂ।
ਅੱਛਾ।
ਮੈਂ ਕੁੜੀ ਨੂੰ ਕਿਵੇਂ ਟੁੱਟ ਜਾਂਦਾ?
ਇਹ ਵੀ ਬਾਹਲਾ ਗੁੱਸਾ ਕਰੀ ਬੈਠੀ ਹੈ ਬਾਈ ਤੇਰੇ ਨਾਲ।
ਵੀਰੇ ਮਸਾਂ ਲਿਆਂਦੇ। ਇਹ ਕਿੱਥੋਂ ਆਉਂਦੇ ਸੀਗੇ? ਇਹ ਕਹਿੰਦੇ ਕੀ ਪਤਾ ਘਰੇ ਵੜਨ ਦੇਊ ਕਿ ਨਾ।
ਤੇ ਗੱਲਾਂ ਹੀ
ਗੁੱਸੇ ਵਾਲੀ ਹੋਈ ਪਈ ਸੀਗੀ ਉਹਦੇ। ਮੁਕਾ ਕੇ ਆਈ ਸੀ ਇਹ ਤਾਂ ਰਿਸ਼ਤਾ ਸਾਡੇ ਨਾਲ।
ਨਹੀਂ ਭਾਈ, ਗੁੱਸੇ ਰਿਸ਼ਤੇਦਾਰੀਆਂ ਐ ਥੋੜੀ ਟੁੱਟਦੀਆਂ ਹੁੰਦੀਆਂ ਨੇ ਨਿੱਕੀ ਨਿੱਕੀਆਂ ਗੱਲਾਂ ਤੇ।
ਭੈਣ ਭਰਾ ਕਿਤੇ ਜੇ ਰੁੱਸ ਜਾਂਦੇ ਫਿਰ ਬੋਲਦੇ ਨਹੀਂ ਹੁੰਦੇ।
ਜਦੋਂ ਗੱਲ ਹੀ ਇਹੋ ਜਿਹੀ ਕੀਤੀ ਸੀ ਭਾਬੀ, ਮੈਨੂੰ ਖੜੇ ਪੈਰ ਜਵਾਬ ਦਿੱਤਾ, ਮੈਂ ਦੱਸ ਮਾੜਾ ਕਰਦੀ ਸੀ?
ਚੱਲ ਕੋਈ ਨਾ।
ਮੇਰੀ ਸੀਗੀ ਮਜਬੂਰੀ।
ਜੀਤ ਬਾਈ, ਉਹਨਾਂ ਨੇ 450 ਬੰਦਾ ਤਾਂ ਮੈਨੂੰ ਬਰਾਤ ਦਾ ਗਿਣਾਤਾ।
ਬਾਈ ਆਹੀ ਤਾਂ ਪੰਗੇ, ਵੱਡੇ ਘਰਾਂ ਨਾਲ ਪੰਗਾ ਲੈ ਕੇ।
ਹਜੇ ਟੂਮ ਟੱਲਾ ਤਾਂ ਵੱਖ ਸੀ, ਮੈਂ ਕਿੱਥੋਂ ਉਹਨਾਂ ਦਾ ਕਰ ਦੇਣਾ ਚਾਅ ਪੂਰਾ ਇਹ।
ਬਹੁਤ ਬਾਈ ਮਾੜਾ ਹਾਲ ਆ, ਬਹੁਤ ਔਖਾ ਬਾਈ ਮੂੰਹ ਭਰਨਾ।
ਮੇਰੇ ਇਹ ਬੱਸ ਨਹੀਂ ਸੀ ਗੱਲ, ਮੈਥੋਂ ਬਾਹਰ ਸੀ ਗੱਲ ਇਹ, ਮੈਂ ਤਾਂ ਕੁੜੀ ਨੂੰ ਜਵਾਬ ਦਿੱਤਾ, ਇਹ ਮੇਰੀ ਗੱਲ ਦਾ ਗੁੱਸਾ ਕਰ ਗਈ।
ਬੇਬਸ ਹੋ ਗਿਆ ਤੂੰ ਵੀ।
ਹਾਂ।
ਇਹਦਾ ਵੀ ਗੁੱਸਾ ਜਾਇਜ਼ ਹੈਗਾ ਫਿਰ।
ਚਲੋ ਭਾਈ, ਇਹਨੇ ਵੀ ਐਂ ਸੋਚਿਆ ਵੀ ਚੰਗੇ ਘਰ ਕੁੜੀ ਵਗ ਜੂ।
ਤੇ ਮਾਂ-ਬਾਪ ਬੱਚਿਆਂ ਬਾਰੇ ਸੋਚਦੀ ਹੁੰਦਾ।
ਹਾਂ, ਵੀ ਚੱਲ ਚੰਗੇ ਘਰ ਵਗ ਜੂ,
ਮੈਂ ਅੱਜ ਆਪਦੀ ਭੈਣ ਤੋਂ ਮਾਫੀ ਮੰਗਣ ਆਇਆ, ਇਸੇ ਗੱਲ ਦੀ ਮਾਫੀ ਮੰਗਣਾ ਵੀ ਚਲੋ ਨਹੀਂ ਹੋਇਆ ਰਿਸ਼ਤਾ, ਉਹਨੇ ਕੈਨੇਡਾ ਬਾਗੀ ਆਪਦੇ।
ਚੱਲ ਆਪਦੇ ਪੈਰਾਂ ਤੇ ਖੜੀ ਹੋ ਗਈ।
ਹਾਂ, ਪੈਰਾਂ ਸਿਰ ਖੜੀ ਹੋ ਗਈ।
ਚੱਲ ਤੇਰੇ ਸਿਰ ਤੋਂ ਵੀ ਬੋਝ ਲਹਿ ਗਿਆ ਫਿਰ।
ਬੋਝ ਲਹਿ ਗਿਆ।
ਹੈਂ, ਆਪਦੇ ਪੈਰਾਂ ਤੇ ਖੜੀ ਹੋ ਗਈ ਉਹ।
ਬਿਲਕੁਲ ਬਾਈ।
ਹੁਣ ਤੈਨੂੰ ਤਾਂ ਨਹੀਂ ਕੋਈ ਫਿਕਰ ਹੈਗਾ ਪਿੱਛੇ।
ਹਾਂ।
ਚੱਲ ਕੋਈ ਨਾ, ਮੇਰੀ ਗੱਲ ਸੁਣ, ਆ ਲਿਆਂਦੇ ਸੀ ਤੇਰੇ ਵਾਸਤੇ ਕੱਪੜੇ ਦੀਵਾਲੀ ਦੇ, ਤੇ ਕੱਪੜੇ ਸਮਾ ਦੇ।
ਆ ਲੈ, ਦੇ ਦੇ।
ਠੀਕ ਆ?
ਲੈ ਫੜ ਲਾ ਭਗਵਾਨੇ।
ਗੁੱਸਾ ਨਾਰਾਜ਼ਗੀ ਦੂਰ ਕਰੀਦਾ ਹੁੰਦਾ ਗਾ।
ਹੁਣ ਨਾ ਬਾਹਲਾ ਗੁੱਸੇ ਹੋਈਂ।
ਇਹਦੀ ਕੀ ਲੋੜ ਸੀ ਭਾਬੀ?
ਨਹੀਂ, ਕੋਈ ਨਾ, ਕੋਈ ਨਾ, ਇੰਨਾ ਕੁ ਤਾਂ ਫਿਰ ਬਣਦਾ ਹੀ ਆ ਹੁਣ, ਜਦੋਂ ਆਏ ਸੀ ਅਸੀਂ। ਤੇ ਕੋਈ ਨਾ, ਗੁੱਸਾ ਬਸ ਕਿ ਜਦੋਂ ਨੀਵਾਂ ਹੋ ਕੇ ਭੈਣ ਭਾਈ ਆ ਜੇ ਨਾ, ਤਾਂ ਆਪਾਂ ਨੂੰ ਫਿਰ ਕਿਹੜਾ ਸਰਦਾ।
ਮਾਣ ਤਾਣ ਹੁੰਦਾ ਗਾ।
ਮੈਂ ਹੁਣ ਕੁੜੀ ਨੇ ਕੱਲ੍ਹ ਨੂੰ ਆਉਣਾ, ਮੈਂ ਉਦੋਂ ਮੂਹਰੇ ਇਹਨੂੰ ਹੀ ਰੱਖਣਾ, ਮੈਂ ਕਿਹੜਾ ਦੂਰ ਕਰਨੀ ਹੈ, ਤਾਂਹੀਓ ਆਇਆ ਮੈਂ ਅੱਜ।
ਕੱਲ੍ਹ ਨੂੰ ਕੁੜੀ ਨੇ
ਅੱਛਾ, ਨਹੀਂ ਬਾਈ, ਕਦੇ ਭੈਣ ਭਰਾ ਵੀ ਕਦੇ ਦੂਰ ਹੋਏ ਨੇ।
ਮੇਰਾ ਹੋਰ ਕੌਣ ਆ ਬਾਈ ਤੁਹਾਡੇ ਬਿਨਾਂ? ਹੈ ਕੋਈ? ਤੁਸੀਂ ਕਰਨਾ ਮੇਰਾ ਮੂਹਰੇ ਹੋ ਕੇ।
ਹਾਂ ਹਾਂ, ਕੋਈ ਨਹੀਂ ਬਾਈ।
ਹਾਂ, ਮੈਂ ਤਾਂ ਆਇਆ ਸੀ ਅੱਜ, ਮੈਂ ਕਿਹਾ ਚੱਲ ਮੈਂ ਗੇੜਾ ਅਸੀਂ ਜਾ ਆਈਏ, ਕੁੜੀ ਨੂੰ ਪਤਾ ਲੈ ਆਈਏ ਕੁੜੀ ਦਾ ਜਾ ਕੇ, ਗੁੱਸੇ ਹੋ ਗਈ ਸੀ।
ਵੀਰੇ, ਤੁਸੀਂ ਆਇਓ।
ਚੱਲ ਭਗਵਾਨੇ, ਹੁਣ ਤੂੰ ਵੀ ਥੋੜਾ ਜਿਹਾ ਗੁੱਸਾ ਢਾਲਾ ਕਰ।
ਮੇਰਾ ਤਾਂ ਢਹਿ ਹੀ ਆ ਹੁਣ।
ਦੋਨੇ ਆਇਓ ਤੁਸੀਂ, ਮਿਲਣ ਆਇਓ।
ਕੋਈ ਨਾ, ਕੋਈ ਨਾ ਭੈਣੇ, ਆਵਾਂਗੇ, ਆਵਾਂ ਜ਼ਰੂਰ ਆਵਾਂਗੇ, ਕੋਈ ਨਾ।
ਜਿੱਦੇ ਨੂੰ ਕੁੜੀ ਨੇ ਆਉਣਾ, ਉਦੋਂ ਪਹਿਲਾਂ ਪਹਿਲਾਂ ਆ ਕੇ ਮੁੜ ਜਾਓਗੇ ਬੇਸ਼ੱਕ ਦੀ, ਜਿੱਦੇ ਕੁੜੀ ਨੂੰ ਆਉਣਾ ਆਪਾਂ ਲੈ ਕੇ ਆਵਾਂਗੇ।
ਚਲੋ, ਉਹ ਤਾਂ ਫਿਰ ਸੰਜੋਗਾਂ ਦੀ ਗੱਲ ਸੀ, ਉਹਨਾਂ ਦੇ ਨਹੀਂ
ਹਾਂ, ਬਸ ਫਿਰ ਇੱਥੇ ਆ ਕੇ ਰੁਕ ਜਾਂਦੀ ਹੈ ਗੱਲ ਫਿਰ।
ਬਾਕੀ ਸੰਜੋਗਾਂ ਦੀ ਗੱਲ ਆ, ਜਿੱਥੇ ਮੇਲ ਹੋ ਗਿਆ।
ਉੱਥੇ ਹੀ ਜਾ ਕੇ ਰਲਦੇ ਆ। ਤੂੰ ਕਿਹੜਾ ਸਾਡੇ ਲਈ ਮਾੜਾ ਸੋਚਿਆ ਸੀ? ਚੱਲ ਕੋਈ ਨਾ, ਮਿਲਦੇ ਵਰਤਦੇ ਭੈਣ ਭਰਾ ਰਹਿ ਜਾਂਦੇ ਹੁੰਦੇ ਆ, ਵੀ ਟੁੱਟਦੇ ਟੁੱਟ ਜਾਂਦੇ।
ਚੱਲ ਕੋਈ ਨਾ, ਗੁੱਸਾ ਗਿਲਾ ਤਾਂ ਹੁੰਦਾ ਹੀ ਰਹਿੰਦਾ। ਚੱਲ ਚਾਹ ਪਾਣੀ ਬਣਾ ਖੜੀ ਹੋ ਕੇ।
ਚਾਹ ਬਣਾਉਣੀ।
ਹਾਂ, ਬਣਾ ਕੇ ਨਾ ਚਾਹ ਪਾਣੀ। ਹੋਰ ਨਛੱਤਰ ਸਿਆਂ, ਆ ਆਪਾਂ ਗੱਡੀ ਲਈ ਫਿਰ ਇੱਕ, ਮਾੜੀ ਜਿਹੀ ਦੇਖੀਏ, ਮਾੜੀ ਜਿਹੀ ਫਿੱਟ ਆਪਣੇ।
ਚਲੋ।
ਹੋਰ ਤੈਨੂੰ ਤਾਂ ਤੂੰ ਤਾਂ ਤੁਰਿਆ ਫਿਰਦਾ ਰਹਿਣਾ ਮਾੜਾ ਮੋਟਾ।
ਹਾਂ, ਦੇਖ ਲੈ।
ਹੋਰ ਮੈਂ ਤਾਂ ਕਦੇ ਕਦੇ ਚਲਾਉਣ ਵਾਲਾ, ਤੈਨੂੰ ਪਤਾ ਤਾਂ ਹੈਗਾ।
ਆ ਲਿਆ।
ਕੋਈ ਨਛੱਤਰ ਸਿਆਂ ਦਾ ਰਹਿੰਦਾ ਫਿਰ।
ਨਹੀਂ ਬਾਈ, ਸਰਦਾ ਨਹੀਂ ਹੈਗਾ।
ਕਿਉਂ, ਸਰ ਨੂੰ ਦੱਸ ਕੀ ਹੁੰਦਾ, ਆਪੇ ਹੀ ਸਰ ਜਾਂਦਾ ਰਹਿੰਦਾ ਯਾਰ ਤੂੰ ਅੱਜ।
ਗਵਾਂਢੀਆਂ ਨੇ ਨਾ ਉਹ ਵੱਢਣੀ ਜੀਰੀ।
ਅੱਛਾ।
ਉਹ ਫਿਰ ਮੇਰਾ ਵਿੱਚ ਅੱਧਾ ਕਿੱਲਾ ਜਿਹੜਾ ਉਹ ਵਿੱਚ ਆਉਂਦਾ।
ਉਹ ਮਾਂ ਜੀਜਾ ਲਾ ਕੇ ਤੇਰੇ ਨਾਲ।
ਹਾਂ।
ਚੱਲ ਕੋਈ ਨਾ।
ਚੱਲ ਕੋਈ ਨਾ ਹੁਣ ਵੀਰੇ।
ਚੱਲ ਕੋਈ ਨਾ, ਠੀਕ
ਆ ਗਏ ਸੀ ਤੇ ਹੁਣ ਤੁਸੀਂ ਜ਼ਰੂਰ ਆਓ।
ਨਾ ਨਾ, ਕੋਈ ਨਾ, ਮਾਰਾਂਗੇ ਜੀ ਗੇੜਾ। ਇਹੋ ਜਿਹੀ ਕੀ ਗੱਲ ਹੈਗੀ?
ਤੇ ਨਾਲੇ
ਗੁੱਸੇ ਗਿਲੇ ਤਾਂ ਹੁੰਦੇ ਹੀ ਰਹਿੰਦੇ ਨੇ, ਇਹ ਤਾਂ। ਇਹ ਤਾਂ ਚੱਲਦੀ ਆਇਆ, ਕੋਈ ਨਾ, ਕੋਈ ਨਾ। ਚੰਗਾ ਬਈ ਨਛੱਤਰ ਸਿਆਂ। ਚੱਲ ਅਸੀਂ ਮਾਰਾਂਗੇ ਦੋ ਚਾਰ ਦਿਨ ਗੇੜਾ ਤੱਕ, ਚੰਗਾ?
ਜ਼ਰੂਰ ਆਇਓ ਸਿੰਦਰ।
ਕੋਈ ਨਾ, ਕੋਈ ਨਾ, ਫਿਕਰ ਨਾ ਕਰੀਂ। ਚੰਗਾ, ਧਿਆਨ ਨਾਲ ਜਾਇਓ ਮਾੜਾ ਜਿਹਾ।
ਚੰਗਾ।
ਚੰਗਾ, ਚਲੋ।
ਹਾਂ, ਚਲੋ ਵਧੀਆ। ਉਹ ਇਹਨਾਂ ਤਾਂ ਚੱਲਦੀ ਰਹਿੰਦਾ ਮਾੜਾ ਮੋਟਾ ਲੜਾਈ ਝਗੜੇ ਤਾਂ, ਐਵੇਂ ਬਾਹਲੀ ਗੱਲ ਵਧਾ ਕੇ ਕੀ ਫਾਇਦਾ ਐਵੇਂ, ਹਨਾ? ਐਵੇਂ ਪਰਿਵਾਰ 'ਚ ਉਹ ਫਿੱਕ ਪੈ ਜਾਂਦੀ ਹੈਗੀ।